ਆਪੜੀ ਗੱਲ ਸਰ ਮਾਮਲਾ ਇਹ ਵਰਕੇ ਐਸੀ ਮਿਉਮਿਆ ਫੁੱਟ ਚਲਾਣੇ ਆ ਕਿ ਸਾਡੀ ਦੁਕਾਨ ਟੈਸ਼ਮੈਂਟ ਹੈ ਜਿਹੜਾ ਤਿਲਕ ਨਿਕਲਦੇ ਵਿੱਚ ਅਸੀਂ ਸਵੇਰੇ ਖੋਲ੍ਹਨੇ ਰਾਤੀ 11 ਵਜੇ ਨਾਲ ਆਪਣੀ ਦੁਕਾਨ ਸਾਡੇ ਸਾਹ ਦਾ ਹੱਲ ਕੱਢਿਆ ਜਦੋਂ ਉਹਨਾਂ ਨੇ ਰਾਮਬਖ ਥਾਣੇ ਦੇ ਵਿੱਚ ਇਹ ਰਿਪੋਰਟ ਦਿੱਤੀ ਕਿ ਆਹ ਤੁਹਾਨੂੰ ਹੀ ਇਨਸਾਮ ਮਿਲੇਗਾ ਮਗਰ ਉਥੋਂ ਵੀ ਇਨਸਪੈਕਟਰ ਸਾਹਿਬ ਵੀ ਚੇਂਜ ਹੋ ਗਏ ਉਹਨਾਂ ਨੇ ਵੀ ਪੂਰੀ ਕੋਸ਼ਿਸ਼ ਕੀਤੀ ਮਤਲਬ ਕਿ ਇਹ ਉੱਪਰੋਂ ਕੁਝ ਦਬਾਅ ਪੈ ਰਿਹਾ ਕੁਝ ਮੰਤਰੀਆਂ ਦਾ ਜਾਂ ਕਿਹਨਾਂ ਦਾ ਦਬਾਅ ਪੈ ਰਿਹਾ ਜਿਹਦੇ ਸਾਡੀ ਸਮਝ ਤੋਂ ਬਾਹਰ ਹੈ ਜਦ ਵੀ ਇੰਨਾ ਟਾਈਮ ਲੱਗਣ ਇਸ ਸੱਜਿਆ ਪ੍ਰਾਣਾ ਮੈਂ ਮਿਓ ਮਿਓ ਫੂਡ ਤੋਂ ਸੰਜੀਵ ਮਹਾਜਨ ਜਿਹੜਾ ਤਿਲਕਨਗਰ ਦੇ ਵਿੱਚ ਰੈਸਟੋਰੈਂਟ ਚਲਾਉਂਦੇ ਕੀ ਨਾਮ ਹੈ ਰੈਸਟੋਰੈਂਟ ਦਾ ਨਾਮ ਮਿਓ ਮਿਓ ਫੂਡ ਹੈ ਤਿਲਕਨਗਰ ਮਾਰਕੀਟ ਦੇ ਬਿਲਕੁਲ ਸਾਹਮਣੇ ਘਟਨਾ ਜਿਹੜੀ ਇਹ ਸਾਡੀ ਰੇੜੀ ਲਗਾਉਂਦਾ ਸਾਡੇ ਸਾਹਮਣੇ ਬਿਲਕੁਲ ਕੋਠੀ ਦੇ ਬਿਲਕੁਲ ਇੱਕ ਕੋਠੀ ਛੱਡ ਕੇ ਨਾਲ ਦੀ ਕੋਠੀ ਅੱਗੇ ਲਗਾਉਂਦਾ ਸੀ। ਕੌਣ ਹੈ ਬੰਦਾ? ਉਹ ਬਗੀਰਾ ਸਿੰਘ ਹੈ। ਬਗੀਰਾ ਸਿੰਘ ਜਿਹੜਾ ਵੈ ਉਹ ਮੁਹੰਮਦ ਦੀ ਰੇੜੀ ਲਗਾਉਂਦਾ ਜਿਹੜਾ ਕਿ ਆਪਣੇ ਕਹਿੰਦੇ ਸ਼ਰਾਬ ਸ਼ਰੂਬੀ ਪੈਂਦਾ ਗੱਡੀਆਂ ਦੇ ਵਿੱਚ ਸਮਾਨ ਦੇ ਦਿੰਦਾ। ਤੇ ਗੱਡੀਆਂ ਨੇ ਕਈ ਗਲਤ ਹੋ ਗਏ। ਉੱਥੇ ਇੱਕ ਅੱਧੀ ਵਾਰੀ ਝਗੜਾ ਵੀ ਹੋਇਆ। ਅਸੀਂ ਵੀ ਜਦੋਂ ਦੇਖਿਆ ਝਗੜਾ ਹੋਇਆ। ਅਸੀਂ ਜਾ ਕੇ ਉਸ ਨੂੰ ਰੇੜੀ ਵਾਲੇ ਨੂੰ ਕਿਹਾ ਵੀ ਤੂੰ ਗੱਡੀ ਦੇ ਵਿੱਚ ਸਮਾਨ ਨਾ ਦੇਆ ਕਰ ਜਿਹਦਾ ਕਿ ਇਹਨਾਂ ਨੂੰ ਜੇ ਦੇਣਾ ਜਾਂ ਕੰਮ ਕਰਨਾ ਤੇ ਤੂੰ ਰੇੜੀ ਜਿਹੜੀ ਕਿ ਤੂੰ ਹੋਰ ਲਗਾ ਲਾ ਕਿ ਜਿੱਦ ਨਾਲ ਤੇਰੇ ਵੀ ਕੰਮ 'ਚ ਕੋਈ ਇਫੈਕਟ ਨਾ ਪਵੇ ਤੇ ਸਾਡੇ ਘਰਾਂ ਦੇ ਵਿੱਚ ਜਿਹੜੇ ਬੱਚੇ ਰਹਿੰਦੇ ਨਾ ਧੀਆਂ ਭੈਣਾਂ ਉਹਨਾਂ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਇਸ ਚੱਕਰ ਦੇ ਵਿੱਚੋਂ ਨਿਕਾ ਕੋਈ ਨਹੀਂ ਮੈਂ ਹਟਾ ਲਾਂਗਾ ਕਹਿੰਦਾ ਕਹਿੰਦਾ ਕਾਫੀ ਦਿਨ ਨਿਕਲ ਗਏ ਇੱਕ ਦਿਨ ਫਿਰ ਕੋਈ ਲੜਕੇ ਸ਼ਰਾਬ ਸ਼ਰੂਪ ਪੀ ਰਹੇ ਸੀ ਜਿਨ੍ਹਾਂ ਦਾ ਨਾਮ ਇੱਕ ਦਾ ਸਾਹਿਲ ਸੀ ਇੱਕ ਦਾ ਨਾ ਬినੋਦ ਕੁਮਾਰ ਸੀ ਉਤੋਂ ਅੰਕੁਸ਼ ਸੀ ਉਹਦਾ ਭਰਾ ਤਿੰਨੇ ਜਣੇ ਸੀ ਚੌਥਾ ਉਹਦਾ ਇੱਕ ਐਂਟਰਪ੍ਰਾਈਜ਼ ਵਾਲਾ ਵੀ ਭਰਾ ਜਿਸ ਦਾ ਨਾ ਅੱਜ ਇਹ ਸ਼ਾਇਦ ਉਹ ਵੀ ਹੋਰ ਕੁਝ ਲੜਕੇ ਅਣਪਛਾਦੇ ਜਿਨ੍ਹਾਂ ਨੂੰ ਨਹੀਂ ਅਸੀਂ ਜਾਣਦੇ ਇਹ ਡਰਿੰਕ ਰੂਮ ਕਰਦੇ ਵੇਸ ਉੱਥੇ ਇਹਨਾਂ ਨੇ ਮੁੜ ਕੇ ਜਿਸ ਵੇਲੇ ਅਸੀਂ ਰੋਕਣ ਦੀ ਕੋਸ਼ਿਸ਼ ਨੂੰ ਕੀਤੀ ਤੇ ਉਹ ਆਣ ਕੇ ਸਾਡੇ ਨਾਲ ਹਥੌਬਾ ਜੀ ਕਰਨ ਲੱਗੇ ਸਾਰਾ ਵੀਡੀਓ ਦੇ ਵਿੱਚ ਵੀ ਆ ਗਿਆ ਹੋਇਆ ਸੋ ਕਿੰਨੇ ਕੋ ਨੌਜਵਾਨ ਸੀ ਸਾਰੇ ਨੌਜਵਾਨ ਜੀ ਨੇ ਟੈਲੀਫੋਨ ਕਰਕੇ ਕਮ ਸੇ ਕਮ ਨੇ 15 20 ਜਣੇ ਨੂੰ ਬੁਲਾ ਲਿਆ ਸੀ ਜੀ ਉੱਥੇ ਉਹਨਾਂ ਕੋਲ ਹੁਣ ਸਾਲ ਕੋ ਨਜ਼ਰ ਆਂਦੇ ਹਥਿਆਰ ਵੀ ਉਹਨਾਂ ਨੇ ਪੱਟ ਦੇ ਵਿੱਚੋਂ ਜਿਸ ਵਕਤ ਇਹਨਾਂ ਕਰ ਕੱਟ ਕੇ ਮਾਰਿਆ ਸਰੀਆਮ ਕੋ ਦਾ ਲੱਗਦਾ ਪਿਆ ਪੁਲਿਸ ਨੂੰ ਹਜੇ ਤੱਕ ਕਮਿੰਨੀ ਪਤਾ ਲੱਗਾ ਕਿ ਹਥਿਆਰ ਕਿਦੋਂ ਕੱਢਿਆ ਕਿੱਥੇ ਕੱਢਿਆ ਹਾਂਜੀ ਕੱਟਣਾ ਸੀਸੀਟੀਵੀ ਚਾਹ ਹਾਂ ਕੱਟਣਾ ਜਿਹੜੀ ਕੀ ਹੈ ਸਾਫ ਨਜ਼ਰ ਆਂਦੇ ਸੀਸੀਟੀਵੀ ਦੇ ਵਿੱਚ ਨਜ਼ਰ ਆਂਦਿਆ ਕਿਰਪਾਨ ਕੱਢਦੇ ਹੋਏ ਦੇ ਵਿੱਚ ਵੀ ਐਨਿਕ ਕਿ ਕਿਰਪਾਨ ਕਰਦੇ ਤੇ ਨਜ਼ਰ ਨਹੀਂ ਆਂਦੇ ਔਰ ਉਹਦੇ ਵਿੱਚ ਜਿਸ ਵੇਲੇ ਨਾ ਸਾਡੀ ਚੈਨ ਕੁਆਚੀ ਸੀ ਪੁਲਿਸ ਨੇ ਰਿਪੋਰਟ ਦੇ ਵਿੱਚ ਸਭ ਕਹੇ ਸਾਡੀ ਚੈਨ ਕੁਆਚੀ 15 20 ਦਿਨ ਤੇ ਸਾਨੂੰ ਉਹਨਾਂ ਨੇ ਸਾਫ ਕਿਹਾ ਜੀ ਉਹ ਮੁਸ਼ਕਲ ਜੇ ਲੱਭਣੀ ਹੈਗਾ ਚਲੋ ਕੋਈ ਗੱਲ ਨਹੀਂ ਜੇ ਨਹੀਂ ਲੱਭਿਆ ਕਿ ਕੋਈ ਗੱਲ ਨਾ ਤਾਰਾ ਨਾ ਤੁਹਾਡਾ ਜਿਹੜੀ ਫੁੱਟ ਮਾਰ ਰਹੀ ਮੈਂ ਇੱਕ ਬੰਦੇ ਜਿਮਾਂ ਤਨ ਬੰਦੇ ਦੇਖੋ ਜੀ 15 20 ਜਣੇ ਗਏ ਜਿਨ੍ਹਾਂ ਨੂੰ ਅਸੀਂ ਜਾਣਿਆ ਉਹਦੇ ਵਿੱਚ ਪੰਜ ਨੇ ਤਾਂ ਸਾਫ ਨਹੀਂ ਰਹਾਂਦੇ ਜਿਹੜੇ ਆਪਣਾ ਇਹ ਕਿੰਦੇ ਬਕੀਰ ਸਿੰਘ ਹੈ ਦੂਜਾ ਸੋਹਲ ਹੈ ਅੰਕੁਸ਼ ਹੈ ਤੇ ਇੱਕ ਆਪਣਾ ਹੀ ਕਹਿੰਦੀ ਐ ਅਜੇ ਇੱਕ ਦੇ ਐਂਟਰਪ੍ਰਾਈਜ਼ ਦੇ ਅਲੱਗ ਲੜਕਾ ਅਜੇ ਪੰਜ ਜਣਾਂ ਨੂੰ ਤਾਂ ਅਸੀਂ ਚੰਗੀ ਤਰ੍ਹਾਂ ਸ਼ਕਲੋਂ ਵੀ ਜਾਣਦੇ ਉਹਨਾਂ ਦੇ ਘਰ ਦੇ ਐਡਰੈਸ ਵੀ ਜਾਣਦੇ ਬਾਕੀ ਜਿਹੜੇ ਅਣਪਛਾਤੇ ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ ਨਜਾਇਜ਼ ਹੀ ਹੱਥ ਮਾਰੀ ਜਾਂਦੇ ਬੇਨਾ ਕਈ ਆਂਗਵਾਂਡ ਦੇ ਵਿੱਚ ਵੀ ਇੱਕਦਾਂ ਲੜਕਾ ਹੋਰ ਹੈ ਜਿਹਦਾ ਨਾਂ ਨਹੀਂ ਅਸੀਂ ਜਾਣਦੇ ਉਹਨੇ ਵੀ ਹੱਥ ਮਾਰ ਦਿੱਤਾ ਕਿੰਨੇ ਦਾ ਸਟਾਟਸ ਆਦਾ ਲੱਗਦਾ ਕਿੰਨਾ ਕਾ ਨੁਕਸਾਨ ਹੈ ਨੁਕਸਾਨ ਦੇਖੋ ਜੀ ਬੜਾ ਹੋ ਚੁੱਕਾ ਚੈਨ ਵੀ ਗਵਾਚ ਗਈ ਦੀ ਚੈਨ ਸਾਹਮਣੇ ਵੀ ਨਜ਼ਰ ਆਂਦੀ ਸੀ ਸੀਸੀਟੀਵੀ ਦੇ ਵਿੱਚ ਸਰਿਆਮ ਨਜ਼ਰ ਆਂਦੀ ਹੈ ਕਿ ਜਿਹੜੇ ਦੌਰਾਨ ਦੇ ਵਿੱਚ ਜਿਹੜਾ ਇੱਕ ਨਹੀਂ ਉਹਨਾਂ ਨੇ ਸਾਡੇ ਉਂਗਲਾਂ ਵੀ ਤੋੜ ਦਿੱਤੀਆਂ ਉਂਗਲਾਂ ਵੀ ਸਾਫ਼ ਨਜ਼ਰ ਆਂਦੀਆਂ ਦੇਖੋ ਉਂਗਲ ਤੋੜੀ ਦੀ ਇੱਥੇ ਐਵੇਂ ਉਂਗਲ ਤੋੜ ਦਿੱਤੀ ਐਵੇਂ ਉਂਗਲ ਤੋੜ ਦਿੱਤੀ ਜਦਕਿ ਇਹਨਾਂ ਨੇ ਡਾਕਟਰਾਂ ਨੂੰ ਵੀ ਆਪਣਾ ਹੀ ਕਹਿੰਦੇ ਆ ਕਹਿਵਾ ਕੇ ਸਾਡੀ ਉਮਰ ਵੀ ਗਲਤ ਲਿਖਵਾ ਦਿੱਤੀ ਜਦਕਿ ਮੇਰੀ ਉਮਰ 46 ਸਾਲ ਉਹਨਾਂ ਨੇ ਡਾਕਟਰਾਂ ਨੂੰ ਜਾਂ ਕਿਸ ਤਰ੍ਹਾਂ ਸਾਡੀ ਸਮਝ ਤੋਂ ਬਾਹਰ ਉਮਰ ਵੀ 46 ਦੀ ਬਜਾਏ 76 ਲਿਖਾ ਦਿੱਤੀ ਨਾਮ ਮੇਰਾ ਸੰਜੀਵ ਮਹਾਜਨ ਹੈ ਉਹਦੀ ਜਗ੍ਹਾ ਤੇ ਸੰਜੀ ਮਹਾਜਨ ਦੀ ਜਗ੍ਹਾ ਸੰਜੀ ਮਹੇਸ਼ ਲਿਖ ਦਿੱਤਾ ਫਿਰ ਉਸ ਤੋਂ ਬਾਅਦ ਜਿਹੜੀ ਚਿੱਠੀ ਉਂਗਲ ਹੈ ਉਹਦੀ ਛੱਟ ਐਸ ਉਂਗਲ ਤੇ ਲਿਖਾਦੀ ਐਸ ਉਂਗਲ ਦੀ ਛੱਟ ਐਸ ਉਂਗਲ ਤੇ ਲਿਖਾਦੀ ਹੁਣ ਪੁਲਿਸ ਨੂੰ ਜਿਹੜੀ ਸ਼ਿਕਾਇਤ ਦਿੱਤੀ ਕਾਰਵਾਈ ਹੈਗੀ ਤੱਕ ਕੋਈ ਸ਼ਿਕਾਇਤ ਨਹੀਂ ਹੋਈ ਸਾਡੀ ਕੋਈ ਸੁਣਵਾਈ ਨਹੀਂ ਹੋਣੀ ਅਸੀਂ ਜਿਹੜੀ ਸ਼ਿਕਾਇਤਾਂ 5-7 ਵਾਰ ਦਿੱਤੀ ਸੀਪੀ ਸਾਹਿਬ ਨੂੰ ਵੀ ਦਿੱਤੀ ਫਿਰ ਆਪਣਾ ਇੱਕ ਕਹਿੰਦੇ ਐਸ ਐਸਪੀ ਸਿਟੀ 1 ਵਾਲੇ 3 ਵਾਲੇ ਨੂੰ ਵੀ ਕਿਹਾ ਸਾਡੀ ਕੋਈ ਸ਼ਿਕਾਇਤ ਕੋਈ ਮਸਲਾ ਨਹੀਂ ਹੋ ਰਿਹਾ ਜੀ ਇਸ ਬਾਰੇ ਕੋਈ ਸੁਣਵਾਈ ਨਾ ਲਾ ਦਿੱ ਕਰਦੇ ਆ ਮੰਗ ਆਈ ਕਿ ਇਹਨਾਂ ਨੂੰ ਆਪਣੇ ਕੰਨੇ ਇਹਨਾਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਕੋਰਟ ਦੇ ਵਿੱਚ ਭੇਜ ਜਾਵੇ ਜੋ ਕੋਰਟ ਤੋਂ ਇਨਸਾਫ ਮਿਲੇਗਾ ਮੈਨੂੰ ਉਹ ਮਨਜ਼ੂਰ ਹੋਏ ਸਾਡੇ ਕੋਲ ਰੋਜ਼ ਦੂਜੇ ਤੀਜੇ ਦਿਨ ਹਫ਼ਤੇ 'ਚ ਇੱਕ ਦੀ ਵਾਰੀ ਮੋਟਰਸਾਈਕਲ ਅੱਗੇ ਖੜਾ ਕਰ ਦਿੰਦਾ ਕਿ ਮੇਰੇ ਵਿੱਚ ਮਾਰੋ ਜਿਦਗੀ ਖੁਦ ਲੜਾਈ ਫਿਰ ਦੁਬਾਰਾ ਲੈਣੇ ਦਿੰਦਾ ਅਸੀਂ ਉਹਨੂੰ ਬੜੀ ਮੁਸ਼ਕਲ ਨਾਲ ਬਚਾਣੇ ਕਿ ਕੇਦਰ ਕੇ ਪੱਜ ਬਚ ਜਿਹੜਾ ਤੁਹਾਡੇ ਕੋਲ ਕਰਵਾਇਆ ਪੁਲਿਸ ਬੋਲੋ ਕਾਰਮਿਕ ਕਿਉਂ ਨਹੀਂ ਹੋ ਰਹੀ ਆ ਨਿੱਪਟਾ ਚੱਲ ਰਿਹਾ ਹਜੇ ਤੱਕ ਕਿਉਂ ਨਹੀਂ ਇਨਸਾਬ ਮੈਨੂੰ ਮਿਲਦਾ ਪਿਆ ਪੋਲੀਟਿਕਲ ਪ੍ਰੈਸ਼ਰ ਹੈਗਾ ਜੋ ਜੋ ਮੈਨੂੰ ਪਤਾ ਲੱਗ ਰਿਹਾ ਪੋਲੀਟਿਕਲ ਪ੍ਰੈਸ਼ਰ ਕਰਕੇ ਹੀ ਸਾਰਾ ਕੁਝ ਹੋ ਰਿਹਾ ਹੈ ਬਣਾ ਅਈ ਸਰ ਤਿਲਕ ਨਗਰ ਦਾ ਜਿਹੜਾ ਵੀ ਇੱਕ ਕ੍ਰੈਸ਼ਮੈਂਟ ਤੇ ਰੇੜੀ ਦਾ ਸਾਰ ਚੱਲਦਾ ਹੈ ਇਹ ਜੀ ਕਰੀਬ 2 ਮਹੀਨੇ ਪਹਿਲਾਂ ਸੰਜੀਵ ਮਹਾਜਨ ਨੇ ਇਹਨਾਂ ਦਾ ਰੈਸਟੋਰੈਂਟ ਹੈ ਤਿਲਕ ਨਗਰ ਦੇ ਵਿੱਚ ਇਹਨਾਂ ਦੇ ਸਾਹਮਣੇ ਕੋਈ ਪ੍ਰਵਾਸੀ ਮਜ਼ਦੂਰ ਹੈ ਉਹ ਮੋਮੋਜ਼ ਦੀ ਰੇੜੀ ਲਾਉਂਦਾ ਹੈ ਇਹਨਾਂ ਦੋਨਾਂ ਦੀ ਆਪਸ 'ਚ ਜਿਹੜੀ ਆ ਝੜਪ ਜਿਹੜੀ ਹੋਈ ਸੀ ਜਿਸ ਤੇ ਰਾਘੀਰਾ ਨੇ ਇਹਨਾਂ ਨੂੰ ਜਿਹੜਾ ਹਟ ਹਟਾ ਕਰਾਉਣ ਦੀ ਕੋਸ਼ਿਸ਼ ਕੀਤੀ ਸੀ ਜਿੱਥੇ ਰਾਘੀਰਾ ਨਾਲ ਇਹਨਾਂ ਦਾ ਜਿਹੜਾ ਕਫਲ ਉੱਥੇ ਹੋ ਗਿਆ ਸੀ ਜਿਸ ਦਰਾਂ ਨੇ ਇਹਨਾਂ ਨੇ ਆਪਣਾ ਡਾਕਟਰੀ ਨਤੀਜਾ ਹਾਸਲ ਕਰਕੇ ਤੇ ਆਪਣੇ ਬਿਆਨ ਜਿਹੜੇ ਸਾਨੂੰ ਦਰਜ ਕਰਾਏ ਸੀ ਜੋ ਮੌਕੇ ਤੇ ਚੌਂਕੀ ਇੰਚਾਰਜ ਤੇ ਮੇਰੇ ਵੱਲੋਂ ਵੀ ਤਸਦੀਕ ਤਫਤੀਸ਼ ਕਰਕੇ ਜਿਹੜਾ ਡਾਕਟਰੀ رائے ਦੇ ਵਿੱਚ ਮੈਡੀਕਲ ਰਿਕਾਰਡ ਦੇ ਵਿੱਚ ਹਾਸਲ ਕੀਤੀ ਸੀ ਤੇ ਜਿਹਦੇ ਬੇਸ ਤੇ ਜਿਹੜਾ ਅ ਰੈਪਟ ਜਿਹੜੀ ਅੰਡਰ ਸੈਕਸ਼ਨ 323 ਆਈਪੀਸੀ ਜਿਹੜੀ ਦਰਜ ਰੋਜ਼ਨਾਮਚਾ ਕੀਤੀ ਗਈ ਸੀ ਸੰਜੀਵ ਮਹਾਜਨ ਵੱਲੋਂ ਜਿਹੜਾ ਵਿਨੋਦ ਤੇ ਐਂਡ ਆਦਰਸ ਦੇ ਖਿਲਾਫ ਤੇ ਇਹਨੂੰ ਚਾਰਾਜੋਈ ਕੀਤੀ ਬਾਕੀ ਲੋਕ ਕਹੇ ਜਾਂਦਾ ਮੇਰੇ ਤੇ ਪਰਿਵਾਰ ਦਾ ਮਨਾਉ ਹੋ ਰਿਹਾ ਮੇਰੀ ਕੈਨੀ ਨਹੀਂ ਲਈ ਜੀ ਜੋ ਤਸਦੀਕ ਤਫਤੀਸ਼ ਚ ਜੋ ਵੀ ਤੱਤ ਸਾਹਮਣੇ ਆਏ ਸੀ ਉਹਨਾਂ ਸੰਬੰਧੀ ਜਿਹੜੇ ਇਹਦੇ ਬਿਆਨਾਂ ਦੀ ਤਸਦੀਕ ਕੀਤੀ ਗਈ ਉਸ ਤੋਂ ਬਾਅਦ ਜਿਹੜੀ ਰੈਪੋਰਟ ਦਰਜ ਕਰਕੇ 323 ਦੀ ਅਰੋਧਾਇਦ ਕੀਤੀ ਗਈ ਆਪਣੀ ਕੋਰਟ ਚ ਜਿਹੜੀ ਹੈ ਇਸ ਤਗਾਸੇ ਦੀ ਜਿਹੜੀ ਚਾਰਾਜੋਈ ਕਰ ਸਕਦਾ ਹੈ